ਮਾਨਸਾ ਦੇ ਵਿੱਚ ਕੁਝ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਦੁਰਘਟਨਾ ਦੇ ਪੂਰੇ ਪੂਰੇ ਜਿਹੜੇ ਕਹਿ ਸਕਦੇ ਆ ਵੀ ਸੀਨ ਬਣੇ ਹੋਏ ਨੇ ਤੇ ਕਾਰਨ ਬਣ ਜਾਂਦੇ ਆ ਲੋਕਾਂ ਦੀ ਮੌਤ ਦਾ। ਆਹ ਦੇਖੋ ਤੁਸੀਂ ਕਿੰਨੇ ਔਖੇ ਹੋ ਕੇ ਲੋਕ ਲੰਘਦੇ ਆ।
ਮਿੱਟੀ ਪਾ ਜਾਂਦਾ, ਮਿੱਟੀ ਉੱਡ ਕੇ ਫੇਰ ਹਟ ਜਾਂਦੀ ਆ, ਫੇਰ ਕੋਈ ਮਿੱਟੀ ਪਾ ਜਾਂਦਾ। ਮਿੱਟੀ ਨਾਲ ਵੀ ਹਾਦਸੇ ਹੁੰਦੇ ਨੇ, ਬਿਨਾਂ ਮਿੱਟੀ ਤੋਂ ਵੀ ਹਾਦਸੇ ਹੁੰਦੇ ਨੇ। ਇੱਕ ਵਾਰੀ ਆਏ ਸੀ ਬਣਾਉਣ, ਉਹ ਮਾੜੇ ਜਿਹੇ ਬਣਾ ਕੇ ਵਾਗੇ, ਉਹ ਆ ਦੋ ਤਿੰਨ ਦਿਨਾਂ 'ਚ ਹੀ ਖਿੰਡ ਗਈ ਸੜਕ।
ਲੋਕਾਂ ਚ ਆ ਰਹੀ ਵੀ ਇਹ ਟੋਟਾ ਇੰਨਾ ਕੁ ਟੋਟਾ ਹੀ ਖਰਾਬ ਹੈ ਤੇ ਇਹ ਬਣਾਉਣ ਦੇ ਲਈ ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਲੱਗ ਜਾਣੇ ਜੇ।
ਅੱਜ ਸੁਣਨ ਚ ਆਇਆ ਵੀ ਇੱਥੇ ਆਟੋ ਰਿਕਸ਼ਾ ਇੱਕ ਸਵਾਰੀਆਂ ਵਾਲਾ ਪਲਟ ਗਿਆ, ਉਹਨਾਂ ਸਵਾਰੀਆਂ ਸੱਟਾਂ ਵੱਜੀਆਂ। ਇਹ ਪੁੱਛਣਾ ਚਾਹੁੰਦੇ ਹਾਂ ਮਾਨਸਾ ਦੇ ਪ੍ਰਸ਼ਾਸਨ ਆ, ਜੋ ਹਲਕੇ ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ ਵੀ ਸੱਟਾਂ ਵੱਜੀਆਂ ਉਸ ਦਾ ਜ਼ਿੰਮੇਵਾਰ ਕੌਣ ਆ? ਇਹੀ ਗੱਲਾਂ ਪੁੱਛਣਾ ਚਾਹੁੰਦਾ। ਬਾਕੀ ਇਹ ਵੱਡੇ ਵੱਡੇ ਦਾਅਵੇ ਕਰਦੇ ਨੇ ਮਾਨਸਾ ਵਿਕਾਸ ਦੇ, ਇਹਨਾਂ ਦਾ ਸੀਵਰੇਜ ਦਾ ਕੋਈ ਹੱਲ ਨਹੀਂ ਹੋਇਆ, ਕੂੜੇ ਵਾਲਾ ਡੰਪ ਵੀ ਉੱਥੇ ਹੀ ਆ।
ਸਭ ਤੋਂ ਖਤਰਨਾਕ ਮੋੜ ਹੈ, ਠੀਕ ਹੈ। ਪ੍ਰਸ਼ਾਸਨ ਜਾਂ ਉੱਚ ਅਧਿਕਾਰੀ ਇਹਦੇ ਬਾਰੇ ਕੁਝ ਨਹੀਂ ਸੋਚ ਰਹੇ, ਜਦ ਕਿ ਮਿੱਟੀ ਦੇ ਇੱਥੇ ਸਿੱਧੀ ਟਰਾਲੀ ਲਾ ਗਏ, ਐਡੇ ਐਡੇ ਖੱਡੇ ਆ। ਸਾ- ਸਾਡੀ ਮੇਰੀ ਆਪਣੀ ਗੱਡੀ ਵੀ ਦੋ ਤਿੰਨ ਵਾਰੀ ਵੱਜੀ ਹੈ। ਮੈਂ ਡੇਲੀ ਅਪ ਡਾਊਨ ਕਰਦਾ ਜੋਗਾ, ਇੱਕ ਮਤਲਬ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆਮ ਪਬਲਿਕ ਨੂੰ।
ਤਾਂ ਹਾਦਸਿਆਂ ਨੂੰ ਸੱਦਾ ਦੇਣਾ ਹੈ। ਤਾਂ ਹੁਣ ਸਰਕਾਰ ਦੇਖ ਲਵੇ, ਪ੍ਰਸ਼ਾਸਨ ਦੇਖ ਲਵੇ ਵੀ ਧਿਆਨ ਇਹਨਾਂ ਚੀਜ਼ਾਂ ਤੇ ਵੀ ਹੋ ਸਕਦਾ, ਇਹ ਸੜਕਾਂ ਬਣਾਈਆਂ ਵੀ ਜਾ ਸਕਦੀਆਂ, ਕੋਈ ਕਰੋੜਾਂ ਰੁਪਏ ਖਰਚ। ਮਾਨਸਾ ਦੇ ਵਿੱਚ ਕੁਝ ਇਹੋ ਜਿਹੀਆਂ ਥਾਵਾਂ ਨੇ ਜਿੱਥੇ ਦੁਰਘਟਨਾ ਦੇ ਪੂਰੇ ਪੂਰੇ ਜਿਹੜੇ ਕਹਿ ਸਕਦੇ ਆ ਵੀ ਸੀਨ ਬਣੇ ਹੋਏ ਨੇ। ਪਰ ਆਹ ਦੇਖੋ ਤੁਸੀਂ ਮਾਨਸਾ ਖੁਰਦ ਦੀਆਂ ਤਸਵੀਰਾਂ ਨੇ। ਸਾਰੇ ਪਾਸੇ ਮਾਨਸਾ ਦੇ ਵਿੱਚ ਕੁਝ ਅਜਿਹੇ ਇਲਾਕੇ ਨੇ ਜਿੱਥੇ ਹਰ ਇੱਕ ਖੱਡਾ ਜਿਹੜਾ ਦੁਰਘਟਨਾ ਨੂੰ, ਹਾਦਸੇ ਨੂੰ ਸੱਦਾ ਦਿੰਦਾ ਹੈ। ਆਹ ਸੱਦਾ ਦਿੰਦੀ ਆ ਤਸਵੀਰ ਦੇਖੋ ਤੁਸੀਂ ਵੀ ਕਿੱਡਾ ਵੱਡਾ ਟੋਆ ਹੈਗਾ। ਇੱਥੋਂ ਰੋਜ਼ ਗੱਡੀਆਂ ਲੰਘਦੀਆਂ, ਕਦੇ ਕੋਈ ਆਟੋ ਪਲਟਦਾ, ਕਦੇ ਕੋਈ ਗੱਡੀ ਪਲਟਦੀ ਹੈ ਤੇ ਨਿੱਤ ਦਿਨ ਇੱਥੇ ਐਕਸੀਡੈਂਟ ਹੁੰਦੇ ਆ ਤੇ ਕਾਰਨ ਬਣ ਜਾਂਦੇ ਆ ਲੋਕਾਂ ਦੀ ਮੌਤ ਦਾ। ਆਹ ਦੇਖੋ ਤੁਸੀਂ ਕਿੰਨੇ ਔਖੇ ਹੋ ਕੇ ਲੋਕ ਲੰਘਦੇ ਆ। ਇਹ ਮਾਨਸਾ ਖੁਰਦ ਦਾ ਮੇਨ ਰੋਡ ਹੈ ਜਿਹੜਾ ਬੁਢਲਾਡੇ ਨੂੰ ਜਾਂਦਾ। ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰ ਦਿਖਾ ਦੇ ਵੀ ਇੱਕ ਪਾਸੇ ਬੁਢਲਾਡੇ ਨੂੰ ਜਾਂਦੇ ਲੋਕ ਆ ਦੇਖੋ ਕਿੰਨੇ ਔਖੇ ਹੁੰਦੇ ਆ। ਇਹ ਖੱਡੇ ਏਡੇ ਵੱਡੇ ਨੇ। ਜਿਹੜੇ ਲੋਕਲ ਲੋਕ ਨੇ ਉਹ ਕੀ ਕਹਿੰਦੇ ਨੇ ਇਸ ਬਾਰੇ ਗੱਲਬਾਤ ਕਰਦੇ ਆ। ਸਾਡੇ ਨਾਲ ਇੱਥੋਂ ਦੇ ਜਿਹੜੇ ਰੋਜ਼ ਇਹਨਾਂ ਹਾਦਸਿਆਂ ਨੂੰ ਦੇਖਦੇ ਆ, ਇਹਨਾਂ ਜਿਹੜੀ ਘਟਨਾਵਾਂ ਨੂੰ ਦੇਖਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਬਾਈ ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ, ਕੀ ਹੈਗਾ ਸਾਰਾ ਮਾਹੌਲ ਇੱਥੇ ਦੇਖਿਓ?
ਮਾਹੌਲ ਬਾਈ ਇੱਥੇ ਪਹਿਲਾਂ ਤਾਂ ਸੜਕ ਟੁੱਟੀ ਹੋਈ ਸੀਗੀ ਇੱਥੇ, ਕੋਈ ਨਾ ਕੋਈ ਆ ਕੇ ਇੱਥੇ ਮਿੱਟੀ ਪਾ ਜਾਂਦਾ, ਮਿੱਟੀ ਉੱਡ ਕੇ ਫੇਰ ਹਟ ਜਾਂਦੀ ਆ, ਫੇਰ ਕੋਈ ਮਿੱਟੀ ਪਾ ਜਾਂਦਾ।
ਅੱਛਾ
ਮਿੱਟੀ ਨਾਲ ਵੀ ਹਾਦਸੇ ਹੁੰਦੇ ਨੇ, ਬਿਨਾਂ ਮਿੱਟੀ ਤੋਂ ਵੀ ਹਾਦਸੇ ਹੁੰਦੇ ਨੇ ਇੱਥੇ।
ਅੱਛਾ
ਹਾਂ, ਬਹੁਤ ਤੇਜ਼ ਲੋਕ ਲੰਘਦੇ ਨੇ ਇੱਥੋਂ ਬਾਈ, ਸੌ ਸੌ ਟਨ ਟਰੱਕ ਵਜਨ ਲੈ ਕੇ ਲੰਘਦੇ ਨੇ। ਇਹ ਟਰੱਕਾਂ ਵਾਲੀ ਰੋਡ ਹੀ ਨਹੀਂ ਹੈਗੀ।
ਅੱਛਾ ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੇਖਦੇ ਨੂੰ ਇਹ?
ਸਾਡੇ ਵੀਰੇ ਇੱਥੇ ਚਾਰ ਸਾਲ ਹੋ ਗਏ ਆ ਦੁਕਾਨ ਕੀਤੀ ਨੂੰ, ਸਾਢੇ ਚਾਰ ਸਾਲ, ਸਾਢੇ ਚਾਰ ਸਾਲਾਂ ਤੋਂ ਹੀ ਐਵੇਂ ਹੀ ਆ।
ਅੱਛਾ, ਸਾਢੇ ਚਾਰ ਸਾਲਾਂ ਤੋਂ ਨਜ਼ਰ ਹੀ ਨਹੀਂ ਪਈ ਕਿਸੇ ਦੀ।
ਹਾਂਜੀ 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 ਇੱਕ ਵਾਰੀ ਆਏ ਸੀ ਬਣਾਉਣ, ਉਹ ਮਾੜੇ ਜਿਹੇ ਬਣਾ ਕੇ ਵਾਗੇ, ਉਹ ਆ ਦੋ ਤਿੰਨ ਦਿਨਾਂ 'ਚ ਹੀ ਖਿੰਡ ਗਈ ਸੜਕ।
ਲਓ ਜੀ, ਮਾਨਸਾ ਪ੍ਰਸ਼ਾਸਨ ਨੂੰ ਧਿਆਨ ਦਿਵਾਉਣਾ ਚਾਹੁੰਦਾ ਇਸ ਖੱਡੇ ਵੱਲ। ਦੇਖੋ ਤੁਸੀਂ ਕਿਵੇਂ ਲੋਕ ਖੱਜਲ ਖਵਾਰ ਹੁੰਦੇ ਨੇ ਇਸ ਟੋਏ ਕਰਕੇ। ਬਾਈ ਕਹਿੰਦਾ ਸਾਢੇ ਚਾਰ ਸਾਲਾਂ ਤੋਂ ਦੇਖੀ ਜਾਂਦਾ ਪਰ ਕੋਈ ਹੱਲ ਨਹੀਂ, ਕਦੇ ਕੋਈ ਮਿੱਟੀ ਪਾ ਜਾਂਦਾ ਹੈ, ਪਰ ਆਹ ਸੜਕ ਨਹੀਂ ਕਿਸੇ ਦੇ ਧਿਆਨ ਚ ਆ ਰਹੀ ਵੀ ਇਹ ਟੋਟਾ ਇੰਨਾ ਕੁ ਟੋਟਾ ਹੀ ਖਰਾਬ ਹੈ ਤੇ ਇਹ ਬਣਾਉਣ ਦੇ ਲਈ ਪਤਾ ਨਹੀਂ ਕਿੰਨੇ ਕਰੋੜਾਂ ਰੁਪਏ ਲੱਗ ਜਾਣੇ ਜਿਸ ਹਿਸਾਬ ਨਾਲ ਇਹ ਬਣਦਾ ਬਣਨਾ ਜਿਹੜਾ ਔਖਾ ਹੋ ਰਿਹਾ ਹੈ। ਹੋਰ ਵੀ ਨੇ ਸਮਾਜ ਸੇਵੀ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਅੰਕੁਸ਼, ਮਾਨਸਾ ਦਾ ਆਹ ਹਾਲ ਹੋਇਆ ਪਿਆ?
ਮਾਨਸਾ ਵੀਰੇ ਰੋਜ਼ ਹੀ ਦੇਖਦੇ ਆ ਆਪਾਂ, ਆਪਣਾ ਮੇਨ ਰੋਡ ਕੋਟ ਰੋਡ ਹੈਗਾ, ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਆ। ਅੱਜ ਸੁਣਨ ਚ ਆਇਆ ਵੀ ਇੱਥੇ ਆਟੋ ਰਿਕਸ਼ਾ ਇੱਕ ਸਵਾਰੀਆਂ ਵਾਲਾ ਪਲਟ ਗਿਆ, ਉਹਨਾਂ ਸਵਾਰੀਆਂ ਸੱਟਾਂ ਵੱਜੀਆਂ। ਇਹ ਪੁੱਛਣਾ ਚਾਹੁੰਦੇ ਹਾਂ ਮਾਨਸਾ ਦੇ ਪ੍ਰਸ਼ਾਸਨ ਆ, ਜੋ ਹਲਕੇ ਲੀਡਰਸ਼ਿਪ ਨੂੰ ਪੁੱਛਣਾ ਚਾਹੁੰਦਾ ਵੀ ਸੱਟਾਂ ਵੱਜੀਆਂ ਉਸ ਦਾ ਜ਼ਿੰਮੇਵਾਰ ਕੌਣ ਆ?
ਇਹੀ ਗੱਲਾਂ ਪੁੱਛਣਾ ਚਾਹੁੰਦਾ। ਬਾਕੀ ਇਹ ਵੱਡੇ ਵੱਡੇ ਦਾਅਵੇ ਕਰਦੇ ਨੇ ਮਾਨਸਾ ਵਿਕਾਸ ਦੇ, ਇਹਨਾਂ ਦਾ ਸੀਵਰੇਜ ਦਾ ਕੋਈ ਹੱਲ ਨਹੀਂ ਹੋਇਆ, ਕੂੜੇ ਵਾਲਾ ਡੰਪ ਵੀ ਉੱਥੇ ਹੀ ਆ, ਸੜਕਾਂ ਵੀ ਬੁ- ਬੁਰਾ ਹਾਲ ਆ, ਇਹਨਾਂ ਨੇ ਇੱਕ ਕੰਮ ਨਹੀਂ ਕਰਾਇਆ ਹੈਗਾ। ਇਹ ਵੱਡੇ ਵੱਡੇ ਦਾਅਵੇ ਕਰਦੇ। ਜਿਹੜੇ ਵੀ ਮਾਨਸਾ ਵਾਸੀਆਂ ਨੂੰ ਕਹਿਣਾ ਚਾਹਣਾ, ਇਹ ਤੁਹਾਡੇ ਤੋਂ ਵੋਟਾਂ ਮੰਗਣ ਆਉਣਗੇ, ਇਹਨਾਂ ਨੂੰ ਸਵਾਲ ਜ਼ਰੂਰ ਕਰੋ ਤੁਸੀਂ ਮਾਨਸਾ ਲਈ ਕੀਤਾ ਕੀ ਆ? ਨਾ ਕੋਈ ਇੱਥੇ ਇੰਡਸਟਰੀ ਆਈ, ਇੱਥੇ ਕੁਝ ਵੀ ਹੋਇਆ ਨਹੀਂਗਾ। ਵੱਡੇ ਵੱਡੇ ਦਾਅਵੇ ਕਰਦੇ, ਝੂਠੇ ਨੇ ਸਭ ਜੀ ਇਹ।
ਤੇ ਆ ਬਾਈ ਤੁਸੀਂ ਦੇਖੋ ਵੀ ਕਿੰਨਾ ਔਖਾ ਹੈ। ਆ ਸਭ ਅਫਸਰ ਇੱਥੋਂ ਲੰਘਦੇ ਆ ਬੁਢਲਾਡੇ ਨੂੰ, ਜੇ ਕੋਈ ਮੰਤਰੀ ਵੀ ਲੰਘੂਗਾ ਤਾਂ ਪਤਾ ਨਹੀਂ ਕਿਵੇਂ ਭਰਦੇ ਨੇ, ਪਰ ਦਿਖਾਵਾ ਇੰਨਾ ਸੋਹਣਾ ਹੋ ਜਾਂਦਾ ਹੈ ਕਿ ਸੜਕਾਂ ਬਹੁਤ ਸੋਹਣੀਆਂ ਨੇ ਮਾਨਸਾ ਦੀਆਂ। ਪਰ ਆਹ ਦੇਖ ਲਓ ਤੁਸੀਂ, ਇਹ ਮੈਂ ਤੁਹਾਨੂੰ ਪਹਿਲਾਂ ਖੜ ਕੇ ਦਿਖਾਉਣਾ ਇਹਦੇ ਵਿੱਚ ਵੀ ਤੁਹਾਨੂੰ ਵੀ ਪਤਾ ਲੱਗ ਜੂਗਾ ਵੀ ਕਿੰਨਾ ਕੁ ਜਿਹੜਾ ਫਰਕ ਹੈ ਸੜਕ ਦੇ ਨਾਲੋਂ। ਆਹ ਲਓ, ਤੁਹਾਨੂੰ ਆਪ ਹੀ ਪਤਾ ਲੱਗਦਾ ਹੋਊ ਵੀ ਸੜਕ ਦੇ ਨਾਲੋਂ ਕਿੰਨਾ ਆਹ ਦਿਖਦੇ ਆ ਇੱਥੇ ਟਾਇਰਾਂ ਦੇ ਸਲਿੱਪ ਹੋਏ ਕਿ ਕਿੰਨੇ ਜ਼ਿਆਦਾ ਜਿਹੜੇ ਐਕਸੀਡੈਂਟਾਂ ਦੇ ਕਾਰਨ ਬਣਦੇ ਆ ਨਾ, ਅਜਿਹੀ ਹੁੰਦੇ ਆ। ਤੇ ਰਾਤ ਬਰਾਤੇ ਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਹੋਣਾ ਵੀ ਇੱਥੇ ਟੋਆ ਗਾ ਕੀ ਹੈ। ਤੇ ਤੁਸੀਂ ਆਪ ਦੇਖੋ ਵੀ ਮਾਨਸਾ ਦਾ ਵਿਕਾਸ ਕਿਸ ਤਰੀਕੇ ਦੇ ਨਾਲ ਹੋਇਆ। ਇਹ ਮੰਗ ਜਿਹੜੀ ਮਾਨਸਾ ਦੇ ਲੋਕਾਂ ਦੀ ਵੀ ਹੁੰਦੀ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ। ਆਹ ਦੇਖੋ ਤੁਸੀਂ, ਆ ਆ ਚਾਰੇ ਪਾਸੇ ਤੁਹਾਨੂੰ ਸਲਿੱਪ ਵਾਲੇ ਜਿਹੜੇ ਨਿਸ਼ਾਨ ਦੇਖਣਗੇ ਵੀ ਟਾਇਰ ਸਲਿੱਪ ਕਰਕੇ ਫੇਰ ਕਿਤੇ ਜਾ ਕੇ ਮੋੜ ਮੁੜਦਾ, ਤੇ ਉੱਥੇ ਵੀ ਸਾਹਮਣੇ ਇਹੀ ਖੱਡਾ ਨਜ਼ਰ ਆਉਂਦਾ ਤੇ ਲੋਕ ਬੜੇ, ਆਹ ਦੇਖੋ ਤੁਸੀਂ ਗੱਡੀ ਲੰਘੂਗੀ ਹੁਣ, ਤੁਸੀਂ ਆਪ ਹੀ ਦੇਖ ਲਿਓ ਵੀ ਗੱਡੀ ਕਿਵੇਂ ਲੰਘਦੀ ਹੈ। ਕਿੰਨੇ ਔਖੇ ਹੁੰਦੇ ਨੇ ਲੋਕ ਲੰਘਣ ਲੱਗੇ, ਕਿੰਨਾ ਜਿਹੜੀ ਤਕਲੀਫ ਆਉਂਦੀ ਹੈ ਲੋਕਾਂ ਨੂੰ। ਆ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਆ ਦੋਸਤੋ ਵੀ ਲੋਕ ਜਿਹੜੇ ਮਾਨਸਾ ਦੇ ਨੇ ਜਦੋਂ ਬਾਹਰੋਂ ਆਉਂਦੇ ਨੇ ਕਿੱਥੋਂ ਲੰਘਦੇ ਨੇ। ਬਾਈ ਜੀ
ਇੱਥੇ ਮੈਨੂੰ ਡੇਲੀ ਲੰਘਣਾ ਪੈਂਦਾ, ਇਹਦਾ ਬਹੁਤ ਬੁਰਾ ਹਾਲ ਹੈ।
ਅੱਛਾ ਜੀ।
ਮਤਲਬ ਕਿ ਹਾਦਸੇ ਹੁੰਦੇ ਵੀ ਦੇਖਿਆ,
ਆ ਸੀਸਾ ਥੱਲੇ ਕਰਿਓ ਬਾਈ ਜੀ। ਹਾਂਜੀ,
ਕਾਫੀ ਹਾਦਸੇ ਹੁੰਦੇ ਵੀ ਦੇਖਿਆ।
ਹੂੰ
ਇਹ ਮਾਨਸਾ ਦਾ ਸਭ ਤੋਂ ਖਤਰਨਾਕ ਮੋੜ ਹੈ, ਠੀਕ ਹੈ।
ਹੂੰ
ਪ੍ਰਸ਼ਾਸਨ ਜਾਂ ਉੱਚ ਅਧਿਕਾਰੀ ਇਹਦੇ ਬਾਰੇ ਕੁਝ ਨਹੀਂ ਸੋਚ ਰਹੇ, ਜਦ ਕਿ ਮਿੱਟੀ ਦੇ ਇੱਥੇ ਸਿੱਧੀ ਟਰਾਲੀ ਲਾ ਗਏ, ਐਡੇ ਐਡੇ ਖੱਡੇ। ਸਾਡੀ ਮੇਰੀ ਆਪਣੀ ਗੱਡੀ ਵੀ ਦੋ ਤਿੰਨ ਵਾਰੀ ਵੱਜੀ ਹੈ। ਮੈਂ ਡੇਲੀ ਅਪ ਡਾਊਨ ਕਰਦਾ ਜੋਗਾ, ਇੱਕ ਮੈਂ ਸਰਕਾਰੀ ਕਰਮਚਾਰੀ ਹਾਂ।
ਅੱਛਾ ਅੱਛਾ, ਪਰ ਧਿਆਨ ਕਿਸੇ ਦਾ ਨਹੀਂ,
ਹਾਂ, ਇਹ ਬਿਲਕੁਲ ਨਹੀਂ ਧਿਆਨ ਨਹੀਂ ਹੈਗਾ, ਪ੍ਰਸ਼ਾਸਨ ਦਾ ਵੀ ਧਿਆਨ ਨਹੀਂ ਲੈ ਕੇ ਕਚਹਿਰੀ ਰੋਡ ਤੋਂ ਬਹੁਤ ਹੀ ਮਤਲਬ ਕਿ ਪੋਜੀਸ਼ਨ ਖਰਾਬ ਹੈ ਮਾਨਸਾ ਦੇ।
ਹੂੰ ਤਾਂ ਲੱਗਦਾ ਵੀ ਲੋਕ ਸੋਚ ਕੇ ਇਹ ਵੋਟਾਂ ਪਾਉਂਦੇ ਨੇ ਵੀ ਆਹ ਕੁਝ ਝੱਲਣਾ ਪਊ ਸੜਕਾਂ ਤੇ।
ਬਸ ਮਤਲਬ ਕਿ ਇਹ ਸੱਚ ਹੈ ਵੀ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ ਜ਼ੀਰੋ ਹੈ। ਲੋਕਾਂ ਦੀ ਜਿਹੜੀ ਹੈ ਮਾਨਸਿਕ ਹਾਲਤ ਵੀ ਖਰਾਬ ਕਰਤੀ ਇਹਨਾਂ ਟੋਆ ਟਿੱਬਿਆਂ ਨੇ।
ਆ ਤੁਸੀਂ ਤਾਂ ਬਾਈ ਜੀ ਸਰਕਾਰੀ ਮੁਲਾਜ਼ਮ ਹੋ, ਸਾਰੇ ਟੈਕਸ ਵੀ ਭਰਦੇ ਹੋ, ਫਿਰ ਵੀ ਇਹਨਾਂ ਸੜਕਾਂ ਤੇ।
ਹਾਂ, ਬਿਲਕੁਲ ਬਿਲਕੁਲ ਸਹੀ ਹੈ। ਟੈਕਸ ਵੀ ਦਿੰਦੇ ਆ, ਪਰ ਆਪਣੀਆਂ ਗੱਡੀਆਂ ਵੀ ਤੜਾਉਂਦੇ ਆ ਨਾਲ ਉਸ ਦੇ ਟੈਕਸ ਦੇਣ ਦੇ ਬਾਵਜੂਦ। ਇਸ ਤਰ੍ਹਾਂ ਮਤਲਬ ਕਿ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆਮ ਪਬਲਿਕ ਨੂੰ। ਇਹ ਜਿਹੜੀ ਸਰਕਾਰ ਆ, ਮੌਜੂਦਾ ਸਰਕਾਰ ਲਾ ਲਓ ਭਾਵੇਂ, ਅਸਲ ਤਾਂ ਮੌਜੂਦਾ ਸਰਕਾਰ ਨੇ ਤਾਂ ਇਹਦਾ ਬਹੁਤ ਹੀ ਬੁਰਾ ਹਾਲ ਕਰਤਾ। ਇਹਨੂੰ ਦੇਖ ਕੇ ਤਾਂ ਮਤਲਬ ਕਿ ਵੋਟ ਪਾਉਣ ਨੂੰ ਵੀ ਲੋਕਾਂ ਦਾ ਜਿਹੜਾ ਮਨ ਹੈ ਉਹ ਘਬਰਾਉਂਦਾ ਵੀ ਯਾਰ ਪਾਈਏ ਕਿਹਨੂੰ।
ਤਾਂ ਬਾਈ ਮਾਨਸਾ ਦੇ ਹਾਲ ਨੇ ਤੁਹਾਡੇ ਸਾਹਮਣੇ ਆ। ਮਾਨਸਾ ਖੁਰਦ ਦੀ ਇਹ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਤੁਹਾਨੂੰ ਸਾਫ਼ ਦਿਖਾਈ ਦਊਗਾ। ਆਹ ਦੇਖੋ ਤੁਸੀਂ ਕਿੱਡੇ ਕਿੱਡੇ ਟਰੱਕ ਤਾਂ ਇੱਥੋਂ ਲੰਘਦੇ ਆ, ਪਰ ਇੱਕ ਛੋਟੀ ਜੀ ਗਲਤੀ ਜਾਨ ਲੈ ਸਕਦੀ ਹੈ ਕਿਸੇ ਦੀ, ਪਰ ਧਿਆਨ ਕਿਸੇ ਦਾ ਨਹੀਂ। ਸਭ ਪਤਾ ਨਹੀਂ ਅੱਖਾਂ ਬੰਦ ਕਰਕੇ ਕਿੱਥੇ ਬੈਠੇ ਨੇ, ਕਿਉਂ ਨਹੀਂ ਧਿਆਨ ਕਰਦੇ। ਆਹ ਦੇਖੋ ਤੁਸੀਂ ਇੱਥੋਂ ਟਰੱਕ ਲੰਘਦੇ ਆ, ਕਿੰਨਾ ਬਚਾ ਕੇ ਬਾਈ ਨੇ ਟਰੱਕ ਮੋੜਿਆ, ਪੂਰੀ ਸੜਕ ਕਵਰ ਕਰਤੀ। ਪਰ ਜੇ ਇਸ ਖੱਡੇ ਵਿੱਚ ਦੀ ਲੰਘਣਾ ਤਾਂ ਹਾਦਸਿਆਂ ਨੂੰ ਸੱਦਾ ਦੇਣਾ। ਤਾਂ ਹੁਣ ਸਰਕਾਰ ਦੇਖ ਲਵੇ, ਪ੍ਰਸ਼ਾਸਨ ਦੇਖ ਲਵੇ ਵੀ ਧਿਆਨ ਇਹਨਾਂ ਚੀਜ਼ਾਂ ਤੇ ਵੀ ਹੋ ਸਕਦਾ, ਇਹ ਸੜਕਾਂ ਬਣਾਈਆਂ ਵੀ ਜਾ ਸਕਦੀਆਂ, ਕੋਈ ਕਰੋੜਾਂ ਰੁਪਏ ਖਰਚ ਨਹੀਂ ਆਉਂਦਾ ਇੱਕ ਛੋਟਾ ਜਿਹਾ ਮੋੜ ਬਣਾਉਣ ਤੇ। ਆਹ ਟਰੱਕ ਨਾਲ ਦੇਖੋ ਤੁਸੀਂ, ਕਿਤੇ ਸੜਕ ਸੜਕ ਤੇ ਸਿੱਧਾ ਮੁੜ ਸਕਦਾ ਸੀ, ਪਰ ਹੁਣ ਇਹਨੂੰ ਦੋ ਵਾਰ ਬੈਕ ਕਰਨਾ ਪਿਆ ਸਿਰਫ ਆਹ ਟੋਏ ਕਰਕੇ। ਆਹ ਟੋਏ ਕਰਕੇ ਲੋਕ ਖੱਜਲ ਖਵਾਰ ਹੋ ਰਹੇ ਆ। ਮਾਨਸਾ ਕੈਂਚੀਆਂ ਨੂੰ ਜਾਂਦੀ ਸੜਕ ਤੇ ਦੂਸਰੇ ਪਾਸੇ ਬੁਢਲਾਡੇ ਨੂੰ ਰਸਤਾ ਹੈ। ਆ ਤੁਸੀਂ ਆਪ ਦੇਖ ਲਓ, ਇਹ ਖੱਡੇ ਕਰਕੇ ਕਿੰਨੇ ਹਾਦਸੇ ਜਿਹੜੇ ਲੋਕ ਕਹਿੰਦੇ ਵੀ ਸਾਢੇ ਚਾਰ ਸਾਲ ਹੋ ਗਏ, ਅੱਜ ਤਾਂ ਰੋਜ਼ਾਨਾ ਇਹੀ ਕੁਝ ਦੇਖਦੇ ਆ। ਬਾਈ ਕਿਵੇਂ ਦੇਖਦੇ ਹੋ, ਇੰਨਾ ਔਖਾ ਹੋ ਰਿਹਾ ਕੰਮ?
ਉਹ ਬਾਈ ਬਾਹਲਾ ਔਖਾ ਯਾਰ, ਬਾਹਲਾ ਔਖਾ ਗਾ।
ਹੈਂ?
ਆਹ ਦੇਖੋ ਗਾਹਾਂ ਵੀ, ਉਹ ਦੇਖੋ ਉਧਰੋਂ ਲੈ ਲੈ, ਇਧਰੋਂ ਵੀ ਹਜੇ ਹੁਣ ਬਣੀ, ਅੱਧੀ ਬਣ ਗਈ, ਅੱਧੀ ਰਹਿੰਦੀ ਆ।
ਅੱਛਾ,
ਹੋਰ ਬਾਹਲੇ ਪਰੇਸ਼ਾਨ ਹੁੰਦੇ ਅਸੀਂ ਤਾਂ ਆਪ ਯਾਰ।
ਕਦੇ ਡਿੱਗੇ ਡੁੱਗੇ ਵੀ?
ਬਾਈ ਵਾਧੂ ਪ੍ਰਿੰਟ ਲੈ ਕੇ ਬਹੁਤ ਔਖੇ ਹੁੰਦੇ ਆ ਬਾਈ ਯਾਰ।
ਅੱਛਾ,
ਹੋਰ ਯਾਰ।
ਲਓ ਜੀ, ਆਹ ਦੇਖ ਲਓ ਤੁਸੀਂ, ਬਾਈ ਕਹਿੰਦਾ ਵੀ ਜਿਹੜੇ ਰੋਜ਼ ਦੇ ਜਾਣ ਵਾਲੇ ਨੇ ਉਹ ਬਹੁਤ ਔਖੇ ਨੇ ਤੇ ਇੱਕੋ ਹੀ ਗੱਲ ਬਾਰ-ਬਾਰ ਕਹਿ ਰਹੇ ਨੇ ਵੀ ਸਰਕਾਰ ਤੋਂ ਕੀ ਮੰਗੀਏ, ਪ੍ਰਸ਼ਾਸਨ ਤੋਂ ਕੀ ਮੰਗੀਏ, ਸਾਢੇ ਚਾਰ ਸਾਲ ਹੋ ਗਏ ਸਾਨੂੰ ਇਹ ਸਭ ਦੇਖਦਿਆਂ ਨੂੰ, ਪਰ ਹਲੇ ਤੱਕ ਇਸ ਦਾ ਕੋਈ ਹੱਲ ਨਹੀਂ ਹੋਇਆ। ਤਾਂ ਹੁਣ ਪ੍ਰਸ਼ਾਸਨ ਦਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਇਸ ਵੀਡੀਓ ਦੇ ਜ਼ਰੀਏ। ਤਾਂ ਦੋਸਤੋ, ਵੀਡੀਓ ਮਾਨਸਾ ਸ਼ਹਿਰ ਵਾਸੀ ਜਿੰਨੇ ਵੀ ਨੇ ਜਾਂ ਜਿਹੜੇ ਇੱਥੋਂ ਦੀ ਲੰਘਦੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰ ਦਿਓ। ਹੁਣ ਦੇਖਣਾ ਇਹ ਹੈ ਵੀ ਇਸ ਵੀਡੀਓ ਦਾ ਹੱਲ ਕੀ ਹੁੰਦਾ ਤੇ ਕਿੰਨੇ ਦਿਨਾਂ 'ਚ ਇਹ ਮੋੜ ਬਣਦਾ, ਕਿਉਂਕਿ ਇਹ ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਰੋੜਾਂ ਰੁਪਏ ਦਾ ਐਸਟੀਮੇਟ ਬਣਨਾ ਤੇ ਉਹ ਐਸਟੀਮੇਟ ਪਤਾ ਨਹੀਂ ਕਿਉਂ ਨਹੀਂ ਲੱਗ ਰਿਹਾ ਇਸ ਤੇ। ਤੇ ਛੋਟਾ ਜਿਹਾ ਕੰਮ ਜਿਸ ਨਾਲ ਵੱਡੇ ਹਾਦਸੇ ਹੋ ਸਕਦੇ ਆ। ਦੇਖੋ ਤੁਸੀਂ ਗੱਡੀ, ਇਹ ਇਹ ਸਭ ਮਾਨਸਾ ਦੀਆਂ ਤਸਵੀਰਾਂ ਨੇ। ਤਾਂ ਕਿੰਨੇ ਔਖੇ ਨੇ ਲੋਕ, ਉਹਨਾਂ ਦਾ ਹੱਲ ਕੌਣ ਕਰੂਗਾ? ਹੁਣ ਮਾਨਸਾ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਜਿਹੜੇ ਲੀਡਰ ਮਾਨਸਾ ਦੇ ਵਿੱਚ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਅੱਜ, ਤਾਂ ਉਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ। ਹੁਣ ਦੇਖਣਾ ਹੈ ਵੀ ਕਿੰਨੇ ਦਿਨਾਂ 'ਚ ਇਹ ਹੱਲ ਹੁੰਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।